ਦੇਖੋ ਜੀ, ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦੇ 'ਚ ਜਿਹੜੀ ਅੰਮ੍ਰਿਤਸਰ ਦਿਹਾਤੀ ਪੁਲਿਸ ਕਾਫੀ ਸਮੇਂ ਤੋਂ ਬਹੁਤ ਵਧੀਆ ਕਾਰਗੁਜ਼ਾਰੀ ਕਰ ਰਹੀ ਹੈ। ਉਸੇ ਲੜੀ ਤਹਿਤ ਸਾਡੇ ਮਾਣਯੋਗ ਸੀਐਮ ਸਾਹਿਬ ਨੇ ਕਿਹਾ ਹੈ ਕਿ ਜਿਹੜੇ ਵੀ ਗੈਂਗਸਟਰ ਐਲੀਮੈਂਟਸ ਜਾਂ ਜਿਹੜੇ ਵੀ ਮਾੜੇ ਅਨਸਰ ਨੇ, ਉਹਨਾਂ ਨੂੰ ਅਸੀਂ ਪੰਜਾਬ ਚੋਂ ਜੜ੍ਹ ਤੋਂ ਮਿਟਾ ਦੇਣਾ। ਉਸੇ ਤਹਿਤ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੇ ਇੰਸਟਰਕਸ਼ਨਸ ਦਿੱਤੀਆਂ ਨੇ ਕਿ ਜਿਹੜੇ ਵੀ ਇਹ ਯੁੱਧ ਨਸ਼ਿਆਂ ਵਿਰੁੱਧ 'ਚ ਵੀ ਕਾਰਵਾਈ ਕਰਨੀ ਹੈ ਤੇ ਜਿਹੜੇ ਗੈਂਗਸਟਰ ਐਲੀਮੈਂਟਸ ਨੇ, ਜਿਹੜੇ ਟੈਰਰਾਈਜ਼ ਕਰ ਰਹੇ ਨੇ ਲੋਕਾਂ ਨੂੰ, ਉਹਨਾਂ ਦੇ ਅਗੇਂਸਟ ਵੀ ਸਟ੍ਰਿਕਟ ਐਕਸ਼ਨ ਲੈਣਾ। ਉਸੇ ਲੜੀ ਤਹਿਤ ਅਸੀਂ ਮਿਤੀ 11/4/2025 ਨੂੰ ਦੋ ਅਕਿਊਜ਼ਡ ਨੂੰ ਅਰੈਸਟ ਕੀਤਾ ਸੀਗਾ। ਸਾਡੇ ਕੋਲ ਉਹ ਦੋ ਅਕਿਊਜ਼ਡ ਅਰੈਸਟਡ ਸੀਗੇ। ਇੱਕ ਦਾ ਨਾਂ ਹੈਗਾ ਜੀ ਪਲਵਿੰਦਰ ਸਿੰਘ ਪਾਲਾ ਤੇ ਦੂਜਾ ਹੈਗਾ ਸੀਗਾ ਜੀ ਬਲਜਿੰਦਰ ਸਿੰਘ। ਇਹ ਦੋਵੇਂ ਅਸੀਂ ਜਦੋਂ ਅਰੈਸਟ ਕੀਤੇ ਸੀ, ਇੱਕ 30 ਬੋਰ ਦੀ ਪਿਸਟਲ ਇਹਨਾਂ ਤੋਂ ਰਿਕਵਰ ਕੀਤੀ ਸੀਗੀ। ਫਿਰ ਬਹੁਤ ਹੀ ਸਾਇੰਟੀਫਿਕ ਤਰੀਕੇ ਨਾਲ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਪਲਵਿੰਦਰ ਪਾਲਾ ਹੈ, ਇਹਦੇ ਕੋਲੋਂ ਮਿਤੀ 16 ਤਰੀਕ ਨੂੰ ਅਸੀਂ ਇਹਨਾਂ ਚੋਂ ਇੱਕ 32 ਬੋਰ ਪਿਸਟਲ ਤੇ ਹੈਰੋਇਨ ਰਿਕਵਰ ਕੀਤੀ ਸੀਗੀ 523 ਗ੍ਰਾਮ। ਅਸੀਂ ਫੇਰ ਵੀ ਸਸਟੇਨਡ ਐਫਰਟਸ ਕਰਦੇ ਰਹੇ, ਕਿਉਂਕਿ ਸਾਨੂੰ ਪਤਾ ਸੀਗਾ ਕਿ ਇਹ ਜਿਹੜਾ ਅੱਜ ਹੀ ਤੁਸੀਂ ਨਿਊਜ਼ 'ਚ ਸੁਣਿਆ ਹੋਊਗਾ, ਮਾਣਯੋਗ ਡੀਜੀਪੀ ਸਾਹਿਬ ਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ US based wanted gangster Happy Pashian, ਇਹਨੂੰ FBI ਨੇ ਐਪਰੀਹੈਂਡ ਕੀਤਾ ਹੈ ਤੇ ਇਹਦੇ ਨਾਲ ਇਹ ਟੱਚ 'ਚ ਸੀਗੇ ਤੇ ਸਾਡੀ ਟੀਮ ਨੂੰ ਬੜੀ ਵਧੀਆ ਸਫਲਤਾ ਮਿਲੀ ਜਦੋਂ ਇਹ ਜਿਹੜਾ ਬਲਜਿੰਦਰ ਸਿੰਘ ਹੈ, ਇਹਦੇ ਡਿਸਕਲੋਜ਼ਰ ਤੇ ਇਹਦੇ ਘਰੋਂ ਅਸੀਂ ਇੱਕ ਹੈਂਡ ਗ੍ਰੇਨੇਡ ਬਰਾਮਦ ਕੀਤਾ ਹੈ ਤੇ ਉੱਥੇ ਹੀ 183 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਥੋੜ੍ਹੇ ਦਿਨ ਪਹਿਲਾਂ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਥਾਣਾ ਰਮਦਾਸ ਵਿੱਚ ਹੀ ਇਹਦੇ ਹੈਪੀ ਪਸ਼ੀਏ ਦੇ ਚਾਰ ਸਾਥੀਆਂ ਨੂੰ ਪਹਿਲਾਂ ਵੀ ਫੜਿਆ ਸੀਗਾ। ਉਹ ਵੀ ਹੈਰੋਇਨ ਦਾ ਧੰਦਾ ਕਰ ਰਹੇ ਸੀਗੇ, ਉਹਨਾਂ ਕੋਲੋਂ ਵੀ 1.5 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ। ਤੇ ਇਹ ਜਿਹੜਾ ਗ੍ਰੇਨੇਡ ਹੈਗਾ, ਇਹ ਇਹਨਾਂ ਨੇ ਕਿਤੇ ਨਾ ਕਿਤੇ ਜਿਹੜੇ ਪਬਲਿਕ ਜਿਹੜੀ ਸਰਾਊਂਡਿੰਗਸ ਹੈ, ਉੱਥੇ ਇਹਨਾਂ ਨੇ ਥਰੋ ਕਰਕੇ ਲੋਕਾਂ ਨੂੰ ਜਿਹੜੇ ਦਹਿਸ਼ਤ ਪਾਉਣਾ ਸੀਗਾ। ਤੇ ਇਹ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸਾਡੀ ਟੀਮ ਨੇ ਇਹਨਾਂ ਨੂੰ ਪਹਿਲਾਂ ਹੀ ਐਪਰੀਹੈਂਡ ਕਰਕੇ ਤੇ ਇਹਨਾਂ ਨੂੰ ਜਿਹੜੇ ਇਹਨਾਂ ਦੇ ਮਾੜੇ ਜਿਹੜੇ ਸੀਗੇ, ਜਿਹੜਾ ਇਹਨਾਂ ਨੇ ਕਰਨੇ ਸੀਗੇ ਕੰਮ, ਉਹਨਾਂ ਤੋਂ ਅਸੀਂ ਰੋਕ ਲਿਆ। ਇਹਦੇ ਇਲਾਵਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਜਿਹੜਾ ਸਾਡਾ ਮਜੀਠਾ 'ਚ ਕੇਸ ਸੀਗਾ, ਉਹ ਵੀ ਸਾਡੀ ਟੀਮ ਨੇ ਬੜਾ ਵਧੀਆ ਤਰੀਕੇ ਨਾਲ ਸਾਇੰਟੀਫਿਕਲੀ ਚੱਲਦੇ ਹੋਏ ਤਿੰਨ ਦੋਸ਼ੀਆਂ ਨੂੰ ਅਸੀਂ ਉਹਨਾਂ ਨੂੰ ਅਸੀਂ ਆਈਡੈਂਟੀਫਾਈ ਕਰ ਲਿਆ ਕਿ ਜਿਹੜਾ ਸਾਡਾ ਮਜੀਠਾ ਦਾ ਜਿਹੜਾ ਗਨ ਪੁਆਇੰਟ ਤੇ ਉੱਥੇ ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਲੂਟ ਦੀ, ਤੇ ਉੱਥੇ ਇੱਕ ਜਿਹੜਾ ਕਰਿੰਦਾ ਹੈਗਾ ਪੈਟਰੋਲ ਪੰਪ ਦਾ, ਉਹਦੀ ਡੈਥ ਹੋ ਗਈ ਸੀਗੀ।
ਤੇ ਇੱਕ ਦੇ ਜਬਾੜੇ 'ਚ ਸੱਟ ਲੱਗੀ ਸੀਗੀ। ਅਸੀਂ ਤਿੰਨ ਦੋਸ਼ੀਆਂ ਨੂੰ ਆਇਡੈਂਟੀਫਾਈ ਕਰ ਲਿਆ ਤੇ ਅਸੀਂ ਇਹਨਾਂ ਨੂੰ ਵੀ ਬਹੁਤ ਹੀ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ।
ਸਰ, ਉਹਨਾਂ
ਸਾਡੀਆਂ ਟੀਮਸ ਲੱਗੀਆਂ ਹੋਈਆਂ ਨੇ।
ਗ੍ਰਨੇਡ ਦੋ ਫੜੇ ਗਏ ਕਿ ਇੱਕ ਫੜਿਆ ਗਿਆ?
ਇੱਕ ਗ੍ਰੇਨੇਡ ਫੜਿਆ ਗਿਆ ਜੀ।
ਸਰ, ਇਹ ਲੱਗਦਾ ਪਾਕਿਸਤਾਨ ਤੋਂ ਆਇਆ, ਕਿਉਂਕਿ ਉਹ ਬਿਲਕੁਲ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਦਾ ਰਹਿਣ ਵਾਲਾ ਸੀ।
ਸਰ, ਇਹ ਜਿਹੜਾ ਬਲਜਿੰਦਰ ਸਿੰਘ
ਬਿਲਕੁਲ ਜੀ, ਅਸੀਂ ਇਹਨਾਂ ਦੀ ਇੰਟਰੋਗੇਸ਼ਨ 'ਚੋਂ ਇਹੀ ਪਤਾ ਕੀਤਾ ਸੀਗਾ। ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਇਹ ਜਿਹੜਾ ਡਰੋਨ ਹੈਗਾ, ਇਹ ਡਰੋਨ ਰਾਹੀਂ ਜਿਹੜਾ ਇਹ ਆਇਆ ਸੀਗਾ ਗ੍ਰੇਨੇਡ, ਇਹਨਾਂ ਨੂੰ ਰਿਟਰੀਵ ਕੀਤਾ ਤੇ ਇਹਨਾਂ ਨੇ ਆਪਣੇ ਘਰੇ ਰੱਖ ਲਿਆ ਸੀਗਾ ਤੇ ਸਾਡੇ ਕੋਲ ਲੋਕਾਂ ਦੇ ਸਹਿਯੋਗ ਨਾਲ ਇਨਫੋਰਮੇਸ਼ਨ ਪਹੁੰਚੀ ਕਿ ਇਹ ਮਾੜੇ ਬੰਦੇ ਨੇ, ਇਹਨਾਂ ਨੇ ਕੁਛ ਨਾ ਕੁਛ ਵਾਰਦਾਤ ਕਰਨੀ ਹੈ ਤੇ ਇਹਨਾਂ ਨੂੰ ਐਪਰੀਹੈਂਡ ਕੀਤਾ ਜਾਵੇ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਦੇ ਸਹਿਯੋਗ ਨਾਲ ਅਸੀਂ ਇਹਨਾਂ ਨੂੰ ਐਪਰੀਹੈਂਡ ਕਰਕੇ ਇਹਨਾਂ ਨੂੰ ਜਿਹੜੇ ਇਹਨਾਂ ਦੇ ਮਾੜੇ ਮਨਸੂਬੇ ਸੀਗੇ, ਉਹਨਾਂ 'ਚ ਇਹਨਾਂ ਨੂੰ ਸਫਲ ਨਹੀਂ ਹੋਣ ਦਿੱਤਾ।
ਸਰ, ਕੱਲ੍ਹ ਅਜਨਾਲੇ ਅਟੈਕ ਹੋਇਆ, ਗ੍ਰਨੇਡ ਕਿ ਨਹੀਂ ਹੋਇਆ?
ਗ੍ਰਨੇਡ ਦੇ ਨਾਲ
ਦੇਖੋ ਜੀ, ਇਹ ਜਿਹੜੀਆਂ ਸੋਸ਼ਲ ਮੀਡੀਆ ਤੇ ਰਿਊਮਰਸ ਉੱਠ ਰਹੀਆਂ ਨੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਬਹੁਤ ਹੀ ਪ੍ਰੋਫੈਸ਼ਨਲ ਢੰਗ ਨਾਲ ਕੰਮ ਕਰ ਰਹੀ ਹੈ। We ensure safety and security to all our citizens. ਅਸੀਂ ਵਚਨਬੱਧ ਹੈ ਕਿ ਅਸੀਂ ਸਾਰੇ ਹੀ ਜਿਹੜੇ ਸਾਡੇ ਸਿਟੀਜ਼ਨਸ ਨੇ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੇ, ਉਹਨਾਂ ਨੂੰ ਸੇਫਟੀ ਤੇ ਸਿਕਿਉਰਿਟੀ
ਜਿਹੜੀ
ਸਰ, ਜਿਨ੍ਹਾਂ ਨੇ ਫੇਸਬੁੱਕ ਦੇ ਉੱਤੇ ਸੋਸ਼ਲ
ਦੇਵਾਂਗੇ।
ਪੋਸਟ ਵਾਇਰਲ ਹੋ ਰਹੀ ਹੈ, ਉਸ ਚੀਜ਼ ਦੀ ਵੀ ਜਾਂਚ ਕੀਤੀ ਜਾਵੇਗੀ, ਜਿਹੜੀ ਪੋਸਟ ਵਾਇਰਲ ਹੋ ਰਹੀ ਹੈ, ਜਿਹਦੀ ਜ਼ਿੰਮੇਵਾਰੀ
ਮੀਡੀਆ ਕੀਤਾ ਗਿਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕਰੋਗੇ?
ਬਿਲਕੁਲ ਜੀ, ਬਿਲਕੁਲ ਜੀ, ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਬਿਲਕੁਲ ਬਰੀਕੀ ਨਾਲ ਜਿਹੜੀ ਹੈਗੀ ਆ ਉਹ ਆਇਡੈਂਟੀਫਾਈ ਕਰਦੇ ਹਾਂ, ਤਾਂ ਜੋ ਜਿਹੜੀ ਇੱਦਾਂ ਦੀ ਮਿਸਕਮਿਊਨੀਕੇਸ਼ਨ ਜਿਹੜੀ ਲੋਕਾਂ 'ਚ ਰਿਊਮਰ ਫੈਲਾਏ ਜਾਂਦੇ ਆ, ਉਹ ਨਾ
ਲਈ ਜਾ ਰਹੀ ਹੈ।
ਸਰ, ਲੇਕਿਨ ਬਹੁਤ
ਫੈਲਾਣ।
ਗ੍ਰਨੇਡ ਕਿੱਥੋਂ ਮਿਲਿਆ ਜੀ ਇਹਨਾਂ ਨੂੰ?
ਵੱਡੇ ਲੀਡਰ ਨੇ ਬਿਕਰਮ ਮਜੀਠੀਆ, ਬਿਕਰਮ ਮਜੀਠੀਆ ਬਹੁਤ ਵੱਡੇ ਲੀਡਰ ਨੇ, ਉਹਨਾਂ ਵੱਲੋਂ ਵੀ ਪੋਸਟ ਕੀਤੀ ਗਈ ਹੈ ਉਸ ਗ੍ਰਨੇਡ ਜਿਹੜਾ ਅਟੈਕ ਹੋਇਆ ਹੈ, ਉਸ ਨੂੰ ਕਿਵੇਂ ਦੇਖ ਰਹੇ ਹੋ?
ਗ੍ਰਨੇਡ ਕਿੱਥੋਂ ਹਾਸਲ ਕੀਤਾ ਜੀ ਇਹਨਾਂ ਨੇ?
ਉਹ ਤਾਂ ਅਸੀਂ ਕਹਿ ਨਹੀਂ ਸਕਦੇ ਸੋਸ਼ਲ ਮੀਡੀਆ ਦੇ ਵਾਇਰਲ, ਉਹ ਤਾਂ ਇੱਕ ਬਹੁਤ ਜ਼ਿੰਮੇਵਾਰ ਵਿਅਕਤੀ ਨੇ।
ਰਾਜਾ ਵੜਿੰਗ ਨੇ ਵੀ ਇਹਦੇ ਤੇ ਲਿਖ ਦਿੱਤਾ ਜੀ।
ਦੇਖੋ ਜੀ, ਜਿਹੜੀਆਂ ਚੀਜ਼ਾਂ ਜੇ ਕੋਈ ਹੁੰਦੀ ਹੈ, ਅਸੀਂ ਸਾਇੰਟੀਫਿਕਲੀ, ਪ੍ਰੋਫੈਸ਼ਨਲੀ ਪੰਜਾਬ ਪੁਲਿਸ ਜਿਹੜੀ ਹਮੇਸ਼ਾ ਕੰਮ ਕਰਦੀ ਹੈ ਤੇ ਜੇ ਇੱਦਾਂ ਦੀ ਕੋਈ ਚੀਜ਼ ਸਾਹਮਣੇ ਆਏਗੀ, ਤੁਹਾਡੇ ਨਾਲ in due course of time share ਕਰ ਦਿੱਤੀ ਜਾਏਗੀ, ਬਟ ਐਜ਼ ਸੱਚ ਇੱਦਾਂ ਦੀ ਕੋਈ ਚੀਜ਼ ਸਾਡੇ ਸਾਹਮਣੇ ਨਹੀਂ ਹੈ।
ਸਰ, ਇਹ ਜਿਹੜਾ ਹੁਣ ਗ੍ਰਨੇਡ ਹੈ, ਡਿਫਿਊਜ਼ ਕਰ ਦਿੱਤਾ ਗਿਆ ਹੈ ਔਰ ਕਿਆ ਇੱਕੋ ਗ੍ਰਨੇਡ ਆਇਆ ਸੀ ਕਿ ਹੋਰ ਵੀ ਗ੍ਰਨੇਡ ਆਏ ਸੀ?
ਬਿਲਕੁਲ ਜੀ, ਇੱਕੋ ਗ੍ਰੇਨੇਡ ਆਇਆ ਸੀਗਾ ਜੀ। ਜਦੋਂ ਸਾਨੂੰ ਇਹਦੇ ਘਰੋਂ ਇਹ ਰਿਕਵਰ ਹੋਇਆ, ਅਸੀਂ ਆਪਣੀ ਬੰਬ ਡਿਸਪੋਜ਼ਲ ਟੀਮ ਨੂੰ ਉੱਥੇ ਭੇਜਿਆ ਤੇ ਇਹਨੂੰ ਅਸੀਂ ਬਿਲਕੁਲ ਪ੍ਰੋਫੈਸ਼ਨਲ ਢੰਗ ਨਾਲ ਇਹਨੂੰ ਡਿਫਿਊਜ਼ ਕਰਕੇ ਡਿਸਟਰੋਏ ਕਰ ਦਿੱਤਾ।
ਸਰ, ਪੁੱਛਗਿੱਛ ਕੀਤੀ ਜਾ ਰਹੀ ਹੈ, ਕੋਈ ਹੋਰ ਵੀ ਇਹਦੇ ਚ ਬਰਾਮਦਗੀ ਹੋ ਸਕਦੀ ਹੈ?
ਸਰ,
ਬਿਲਕੁਲ ਜੀ, ਇਹਨਾਂ ਦੇ ਜਿਹੜੇ ਹੈਪੀ ਪਾਸ਼ੀਆ ਦੇ ਜਿਹੜੇ ਐਸੋਸੀਏਟਸ ਨੇ, ਅਸੀਂ ਉਹਨਾਂ ਦੀ ਵੀ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਡੇ ਕੋਲ ਹੋਰ ਵੀ ਲੀਡਸ ਨੇ ਤੇ ਜਿਹੜੇ ਇਹਨਾਂ ਦੇ ਹੋਰ ਵੀ ਮੈਂਬਰਸ ਨੇ, ਉਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਾਂਗੇ।
ਸਰ, ਇੱਕ ਅੰਮ੍ਰਿਤਪਾਲ ਦੀ ਜਿਹੜੀ ਐਨਐਸਏ 23 ਤਰੀਕ ਨੂੰ ਖਤਮ ਹੋ ਰਹੀ ਹੈ, ਉਹਨੂੰ ਲੈ ਕੇ ਟੀਮ ਰਵਾਨਾ ਹੋ ਚੁੱਕੀ ਉਹਨੂੰ ਲੈਣ ਲਈ ਜਾਂ ਅੱਗੇ ਕੋਈ ਹੋਰ ਪ੍ਰੋਸੈਸ?
ਨਹੀਂ ਜੀ, ਇੱਦਾਂ ਦੀ ਕੋਈ ਇਨਫੋਰਮੇਸ਼ਨ ਇੱਦਾਂ ਦੀ ਨਹੀਂ ਹੈਗੀ। ਜੇ ਕੋਈ ਵੀ ਸਾਡੇ ਵੱਲੋਂ ਕੁਛ ਵੀ ਐਕਸ਼ਨ ਲਿੱਤਾ ਜਾਵੇਗਾ, ਉਹ ਤੁਹਾਨੂੰ ਡਿਊ ਕੋਰਸ ਆਫ ਟਾਈਮ 'ਚ ਦੱਸ ਦਿੱਤਾ ਜਾਵੇਗਾ।
39 ਨੰਬਰ FIR ਦੇ ਵਿੱਚ ਟ੍ਰਾਇਲ ਅੰਮ੍ਰਿਤਪਾਲ ਦਾ ਉਹਦੀ ਅਰੈਸਟ ਪਾਊਗੀ ਫਿਰ ਹੀ ਸ਼ੁਰੂ ਹੋਏਗਾ ਨਾ ਕਿ ਵੈਸੇ
39 ਨੰਬਰ ਜਿਹੜੀ FIR ਹੈ, ਉਹਦੀ ਇਨਵੈਸਟੀਗੇਸ਼ਨ ਆਲਰੇਡੀ ਔਨ ਹੈ। ਜਿਹੜੇ ਜਿਹੜੇ ਅਕਿਊਜ਼ਡ ਉਹਦੇ 'ਚ ਅਰੈਸਟਡ ਨੇ, ਉਹਨਾਂ ਦੇ ਅਗੇਂਸਟ ਆਲਰੇਡੀ ਟ੍ਰਾਇਲ ਜਿਹੜਾ ਹੈਗਾ ਉਹ ਚੱਲ ਰਿਹਾ।
ਨਹੀਂ, ਐਨਐਸਏ ਖਤਮ ਹੋਈ ਹੈ ਕਿ ਨਹੀਂ ਹੋਈ ਹੈ?
NSA ਖਤਮ ਹੋਣ ਦਾ ਟਾਈਮ 22 ਹੈਗਾ ਉਹਦਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜੋ ਸਟੇਟ ਗਵਰਨਮੈਂਟ ਦਾ ਡਿਸੀਜਨ ਹੋਏਗਾ।
ਇੱਕ ਟੀਮ ਤੇ ਰਵਾਨਾ ਹੋਈ ਹੈ ਅਸਾਮ ਅਜਨਾਲਾ?
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜੇ ਕੋਈ ਇੱਦਾਂ ਦੀ ਚੀਜ਼ ਸਾਹਮਣੇ ਆਏਗੀ, ਅਸੀਂ in due course of time ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਪੁਲਿਸ ਨੇ ਡਿਮਾਂਡ ਕੀਤੀ ਕਿ ਸਾਨੂੰ ਇਹ ਦਿੱਤਾ ਜਾਵੇ ਤਾਂ ਕਿ ਅਸੀਂ ਇਨਵੈਸਟੀਗੇਸ਼ਨ
ਨਹੀਂ ਜੀ, ਇਹ this is the prerogative of the state government. ਜੋ ਸਟੇਟ ਗਵਰਨਮੈਂਟ ਨੈਸ਼ਨਲ ਗਵਰਨਮੈਂਟ ਨਾਲ ਜਿਹੜੀ ਹੈਗੀ ਆ ਉਹ ਤਾਲਮੇਲ ਕਰਕੇ ਜੋ ਉਹਨਾਂ ਦਾ ਡਿਸੀਜਨ ਹੋਏਗਾ, ਉਹ ਅਸੀਂ ਫੋਲੋ
ਜਿਹੜਾ ਪ੍ਰਤਾਪ ਬਾਜਵਾ ਹੋਰਾਂ ਨੇ ਦਾਅਵਾ ਕੀਤੇ 55 ਗ੍ਰਨੇਡ।